Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਯਾਰਾਂ ਦੀ ਯਾਦ ਦੇ ਵਿੱਚ ਸ਼ਹੀਦ ਊਧਮ ਸਿੰਘ ਔਰਗਨਾਈਜੇਸ਼ਨ ਦੇ ਵੱਲੋਂ ਦੋ ਰੋਜ਼ਾ ਕ੍ਰਿਕਟ ਟੂਰਨਾਮੈਂਟ ਹੈ Ludhiana ਦੇ ਵਿੱਚ ਕਰਾਇਆ ਜਾ ਰਿਹਾ ਤੇ ਦੂਜਾ ਕ੍ਰਿਕਟ ਟੂਰਨਾਮੈਂਟ ਹੈ ਕਰਵਾਇਆ ਜਾ ਰਿਹਾ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵੱਡੀ ਗਿਣਤੀ ਵਿੱਚ ਨੌਜਵਾਨ ਪਹੁੰਚ ਰਹੇ ਨੇ। ਯਾਰਾਂ ਦੀ ਯਾਦ ਦੇ ਵਿੱਚ ਇਹ ਕ੍ਰਿਕਟ ਟੂਰਨਾਮੈਂਟ ਹੈ ਜਿਹੜਾ ਸ਼ਹੀਦ ਊਧਮ ਸਿੰਘ ਔਰਗਨਾਈਜੇਸ਼ਨ ਦੇ ਵੱਲੋਂ ਕਰਵਾਇਆ ਜਾ ਰਿਹਾ ਹੈ। ਤਾਂ ਦੂਜਾ ਕ੍ਰਿਕਟ ਟੂਰਨਾਮੈਂਟ ਹੈ, ਪੰਜਾਬ ਭਰ ਤੋਂ ਵੱਖ-ਵੱਖ ਟੀਮਾਂ ਇੱਥੇ ਪਹੁੰਚ ਕੇ ਪਾਰਟਿਸਿਪੇਟ ਕਰ ਰਹੀਆਂ ਨੇ। ਨੌਜਵਾਨਾਂ ਨੂੰ ਨਸ਼ਿਆਂ ਦੇ ਦਰਿਆ ਚੋਂ ਕੱਢ ਕੇ ਖੇਡਾਂ ਦੇ ਨਾਲ ਜੋੜਨ ਦੇ ਲਈ ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ, ਉੱਥੇ ਵੱਖ-ਵੱਖ NGO ਦੇ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਨੇ। ਤਾਂ ਸ਼ੁਭਮ ਅਰੋੜਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸ਼ੁਭਮ, ਦੂਜਾ ਕ੍ਰਿਕਟ ਟੂਰਨਾਮੈਂਟ ਹੈ, ਪਹਿਲੇ ਟੂਰਨਾਮੈਂਟ ਦਾ ਰਿਸਪੌਂਸ ਕਿਹੋ ਜਿਹਾ ਰਿਹਾ ਸੀ ਔਰ ਦੂਸਰਾ ਕ੍ਰਿਕਟ ਟੂਰਨਾਮੈਂਟ ਕਰਵਾ ਰਹੇ ਹੋ, ਕਿਵੇਂ ਦੇਖਦੇ ਹੋ?
ਪਹਿਲਾਂ ਵੀ ਬਹੁਤ ਵਧੀਆ ਗਿਆ ਸੀ, ਹੁਣ ਉਸ ਤੋਂ ਵਧੀਆ ਆਪਾਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਤੁਸੀਂ ਦੇਖ ਲਓ ਆਪ ਹੀ ਕਿੰਨਾ ਵਧੀਆ ਅਸੀਂ ਸਾਰੇ ਭਰਾਵਾਂ ਦੇ ਸਾਥ ਨਾਲ ਟੂਰਨਾਮੈਂਟ ਕਰਵਾ ਰਹੇ ਹਾਂ। ਇਨਾਮ ਵੀ ਇਸ ਵਾਰ ਵੱਡੇ ਕਰਤੇ ਆ, ਲੱਖ ਪਹਿਲਾਂ ਕਰਤਾ, 51 ਦੂਸਰਾ ਕਰਤਾ, ਦੋ ਬਾਈਕ ਰੱਖਤੇ, ਦੋ ਫੋਨ ਰੱਖਤੇ, ਥਾਈਲੈਂਡ ਦਾ ਟ੍ਰਿਪ ਦੇ ਦਿੱਤਾ। ਹੋਰ ਆਪਾਂ ਜਿਵੇਂ ਆਪਣੇ ਭਰਾ ਕੋਈ ਇਨਾਮ ਲਾ ਰਹੇ ਤੇ ਕੋਈ ਛੱਕੇ ਤੇ ਲਾ ਰਿਹਾ, ਕੋਈ ਚੌਕੇ ਤੇ ਲਾ ਰਿਹਾ, ਕੋਈ ਆਊਟ ਤੇ ਲਾ ਰਿਹਾ, ਮਤਲਬ ਬਹੁਤ ਅਪਡੇਟ ਕੀਤਾ ਇਸ ਵਾਰ ਆਪਾਂ। ਮੈਂ ਜਿਹੜਾ ਪ੍ਰੋਗਰਾਮ ਆਪਾਂ ਸਾਰੇ ਭਰਾਵਾਂ ਦੇ ਸਾਥ ਨਾਲ ਕੀਤਾ, ਇਕੱਲੇ ਆਪਾਂ ਕੁਛ ਨਹੀਂ ਕਰ ਸਕਦੇ, ਸਭ ਨੇ ਆਪਣਾ ਆਪਣਾ ਰੋਲ ਪਲੇ ਕੀਤਾ ਟੂਰਨਾਮੈਂਟ ਕਰਾਉਣ ਦੇ ਵਿੱਚ।
ਸ਼ੁਭਮ, ਟੀਮਾਂ ਕਿੱਥੋਂ ਕਿੱਥੋਂ ਆ ਰਹੀਆਂ ਨੇ ਪਾਰਟਿਸਿਪੇਟ ਕਰਨ ਦੇ ਲਈ?
ਰਾਜਸਥਾਨ ਤੋਂ, ਹਰਿਆਣਾ, ਪੂਰੇ ਪੰਜਾਬ ਤੋਂ ਆ ਰਹੀਆਂ, ਮਤਲਬ ਬਾਹਰੋਂ ਵੀ ਆ ਰਹੀਆਂ, ਮਤਲਬ ਇਕੱਲੀ ਪੰਜਾਬ ਤੋਂ ਨਾਲ ਦੀ ਸਟੇਟਾਂ ਤੋਂ ਵੀ ਆ ਰਹੀ, ਇਕੱਲੀ ਪੰਜਾਬ ਤੋਂ ਨਹੀਂ ਹੈਗੀ, ਸਭ ਪਾਸੋਂ ਆ ਰਹੀਆਂ ਟੀਮਾਂ ਜੀ।
ਤੇ ਨਾਲ ਦੀਆਂ ਸਟੇਟਾਂ ਤੋਂ ਵੀ ਆ ਰਹੀਆਂ ਨੇ। ਅੱਛਾ, ਫਿਰ ਉਹਨਾਂ ਦੇ ਰਹਿਣ ਸਹਿਣ ਦਾ ਵੀ ਇੰਤਜ਼ਾਮ ਕੀਤਾ ਗਿਆ ਹੈ?
ਨਹੀਂ, ਉਹ ਰਹਿਣ ਸਹਿਣ ਦਾ ਇੰਤਜ਼ਾਮ ਨਹੀਂ, ਉਹ ਸਵੇਰੇ ਸਵੇਰੇ ਹੀ ਆਏ ਆ, ਸਵੇਰੇ ਸਵੇਰੇ ਆਏ ਜੀ।
ਅੱਛਾ, ਸਵੇਰੇ ਸਵੇਰੇ ਆ ਰਹੇ। ਠੀਕ ਹੈ, ਕਿੰਨੀਆਂ ਟੀਮਾਂ ਪਾਰਟਿਸਿਪੇਟ ਕਰ ਰਹੀਆਂ ਨੇ?
35 ਟੀਮਾਂ ਜੀ।
35 ਟੀਮਾਂ।
ਹਾਂਜੀ।
ਅੱਛਾ, ਕੀ ਮੋਟਿਵ ਕੀ ਹੈ ਇਸ ਦੇ ਪਿੱਛੇ ਕ੍ਰਿਕਟ ਟੂਰਨਾਮੈਂਟ ਕਰਾਉਣ ਦੇ ਵਿੱਚ?
ਮੋਟਿਵ ਹੈ ਬਸ ਸਾਡੇ ਭਰਾ ਸੀ ਤਿੰਨ, ਉਹਨਾਂ ਦੀ ਡੈਥ ਹੋ ਗਈ ਸੀ, ਚਾਰ ਸੋਰੀ, ਤੇ ਤਾਂ ਕਰਕੇ ਉਹਨਾਂ ਦੀ ਯਾਦ ਟੂਰਨਾਮੈਂਟ ਕਰਾਇਆ ਜਾ ਰਿਹਾ। ਇੱਕ ਮੁੰਡਾ ਕਮਲ ਆ, ਇੱਕ ਸਾਹਿਲ ਆ, ਇੱਕ ਦਲੀਪ ਹੈ, ਇੱਕ ਮੁੰਡਾ ਗੋਲਡੀ ਹੈ ਜੀ, ਉਹਨਾਂ ਦੀ ਯਾਦ ਕਰਕੇ ਆਪਾਂ ਟੂਰਨਾਮੈਂਟ ਕਰਾ ਰਹੇ ਜੀ। ਹਾਂਜੀ।
ਅੱਛਾ, ਕੀ ਲੱਗਦਾ ਕਿ ਜਿਵੇਂ ਸਰਕਾਰ ਇੱਕ ਪਾਸੇ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਖੇਡਾਂ ਵਤਨ ਪੰਜਾਬ ਦੀਆਂ ਕਰਾ ਰਹੀਆਂ ਹੈ, ਤੁਹਾਡੇ ਵਰਗੇ ਨੌਜਵਾਨ ਵੀ ਅੱਗੇ ਆ ਰਹੇ ਨੇ, ਕਿ ਵਧੀਆ ਮੈਸੇਜ ਆਉਂਦਾ ਯੂਥ ਦੇ ਵਿੱਚ?
ਸਾਰੇ ਕੰਮ ਸਰਕਾਰਾਂ ਦੇ ਨਹੀਂ ਆ, ਕੁਛ ਕੰਮ ਸਾਡੇ ਵੀ ਆ। ਆਪਾਂ ਨੂੰ ਸਾਰੇ ਭਰਾਵਾਂ ਨੂੰ ਇੱਦਾਂ ਦੇ ਕੰਮ ਕਰਨੇ ਚਾਹੀਦੇ ਆ। ਨਸ਼ਾ ਲੋਕੀ ਤਦੀ ਹੋ ਗਏ ਅਵੇਅਰ, ਨਸ਼ਾ ਛੱਡੂਗੀ ਯੂਥ ਜਿਹੜੇ ਬਾਕੀ ਤਾਂ ਚਲੋ ਲੋਕੀ ਸੁਧਰ ਗਿਆ, ਮਤਲਬ ਬਹੁਤ ਘੱਟ ਨਸ਼ਾ ਹੋ ਗਿਆ, ਸਰਕਾਰ ਵੀ ਚੰਗੇ ਕੰਮ ਕਰ ਰਹੀ ਆ। ਤੇ ਬਸ ਮੈਂ ਲੋਕਾਂ ਨੂੰ ਇਹੀ ਮੈਸੇਜ ਦਊਂਗਾ, ਇੱਦਾਂ ਦੇ ਉਪਰਾਲੇ ਕਰਦੇ ਰਹੋ, ਚੰਗੇ ਕੰਮ ਕਰਦੇ ਰਹੋ, ਮਤਲਬ ਲੋਕੀ ਅਵੇਅਰ ਹੋ ਗਏ, ਮਤਲਬ ਯੂਥ ਚੰਗੇ ਕੰਮਾਂ ਲੱਗੂਗੀ। ਆਪਾਂ ਜਿਵੇਂ ਆਪਾਂ ਵੀ ਛੋਟੇ ਤੋਂ ਚਾਲੂ ਹੋਏ ਸੀ, ਅੱਜ ਇੰਨਾ ਵੱਡਾ ਟੂਰਨਾਮੈਂਟ ਕਰਾਤਾ। ਤੇ ਬਸ ਮੈਂ ਇਹੀ ਮੈਸੇਜ ਦਊਂਗਾ, ਸਾਰੇ ਚੰਗੇ ਇੱਦਾਂ ਦੇ ਕੰਮ ਕਰ, ਬਲੱਡ ਕੈਂਪ ਲਗਾਉਣ, ਟੂਰਨਾਮੈਂਟ ਕਰਾਉਣ, ਕਬੱਡੀ ਕੱਪ ਕਰਾਉਣ, ਜੋ ਜੋ ਕਰ ਸਕਦੇ ਆ, ਨੀਡੀ ਪੀਪਲ ਦੀ ਹੈਲਪ ਕਰਨ, ਜੋ ਜੋ ਕਰ ਸਕਦੇ ਕਰਨ, ਬਸ ਇਹੀ ਮੈਸੇਜ ਹੈ।
ਤਾਂ ਬਾਈ ਜੀ, ਮਿਹਨਤ ਕਿੰਨੀ ਕੁ ਕਰਨੀ ਪਈ ਹੈ ਕ੍ਰਿਕਟ ਟੂਰਨਾਮੈਂਟ ਕਰਵਾਉਣ ਦੇ ਲਈ?
ਮਿਹਨਤ ਤਾਂ ਦੇਖੋ ਜੀ ਬਹੁਤ ਜ਼ਿਆਦਾ, ਸਾਰੇ ਭਰਾਵਾਂ ਦਾ ਸਾਥ ਹੈ। ਇਹ ਇਕੱਲੇ ਇੱਕ ਬੰਦੇ ਦਾ ਕਿਸੇ ਨਹੀਂ ਕਰ ਸਕਦਾ। ਇਹ ਸਾਰੇ ਭਰਾ ਜਿਹੜੇ ਤੁਸੀਂ ਦੇਖ ਪਾ ਰਹੇ ਹੋ, ਜਿਹੜੇ ਸ਼ੁਭਮ ਦੇ ਨਾਲ ਭਰਾ ਸਾਰੇ ਖੜ੍ਹੇ ਹੈ, ਇਹ ਸਾਰੇ ਭਰਾਵਾਂ ਦੇ ਯੋਗਦਾਨ ਦੇ ਨਾਲ ਹੀ ਹੋ ਰਿਹਾ ਵਾ। ਹਾਂਜੀ।
ਤੇ ਟੀਮਾਂ ਦਾ ਰਿਸਪੌਂਸ ਕਿਵੇਂ ਦਾ ਮਿਲਦਾ ਹੈ?
ਟੀਮਾਂ ਦਾ ਰਿਸਪੌਂਸ ਬਹੁਤ ਵਧੀਆ ਜੀ। ਟੀਮਾਂ ਬਹੁਤ ਖੁਸ਼ ਨੇ ਇੱਥੇ ਆ ਕੇ ਸਾਡੇ ਕੱਪ ਦੇ ਵਿੱਚ, ਬਹੁਤ ਖੁਸ਼ ਨੇ, ਕਿਉਂਕਿ ਪਹਿਲਾ ਇਨਾਮ ਜਿਹੜਾ 1 ਲੱਖ ਰੁਪਏ ਰੱਖਿਆ ਗਿਆ ਜੀ, ਦੂਸਰਾ ਇਨਾਮ 51,000 ਰੱਖਿਆ ਗਿਆ ਜੀ। ਫੋਨ ਦਿੱਤੇ ਜਾ ਰਹੇ ਆ ਜੀ ਥਾਈਲੈਂਡ ਦਾ, ਜਿਵੇਂ ਸ਼ੁਭਮ ਨੇ ਦੱਸਿਆ, ਟ੍ਰਿਪ ਵੀ ਦਿੱਤਾ ਜਾ ਰਿਹਾ ਹੈ। ਟੀਮਾਂ ਬਹੁਤ ਖੁਸ਼ ਨੇ। ਉਸ ਤੋਂ ਇਲਾਵਾ ਜਿਹੜੀਆਂ ਬਾਈਕਾਂ ਦਿੱਤੀਆਂ ਜਾ ਰਹੀਆਂ ਔਰ ਹਰ ਬੋਲ ਤੇ ਕੋਈ ਵਿਕਟ ਲੈ ਰਿਹਾ, ਕੋਈ ਸਿਕਸ ਸਿਕਸ ਮਾਰ ਰਿਹਾ, ਉਹਨਾਂ ਨੂੰ ਅਲੱਗ ਸਾਡੇ ਭਰਾਵਾਂ ਵੱਲੋਂ ਮਾਨ ਸਨਮਾਨ ਦਿੱਤਾ ਜਾ ਰਿਹਾ ਜੀ।
ਤੇ ਕੈਸ਼ ਇਨਾਮ ਵੀ ਦਿੱਤੇ ਜਾ ਰਹੇ ਨਾਲ ਦੀ ਨਾਲ?
ਜੀ ਜੀ ਬਿਲਕੁਲ ਬਿਲਕੁਲ, ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ, ਸਾਡੇ ਭਰਾ ਉੱਥੇ ਕੋਈ ਸਿਕਸ ਮਾਰ ਰਿਹਾ, ਉਹਨੂੰ 1100 ਦਿੱਤਾ ਜਾ ਰਿਹਾ, ਕੋਈ ਵਿਕਟ ਲੈ ਰਿਹਾ 2100 ਦਿੱਤਾ ਜਾ ਰਿਹਾ, ਭਰਾਵਾਂ ਦੇ ਵੱਲੋਂ ਦਿੱਤਾ ਜਾ ਰਿਹਾ।
ਨੌਜਵਾਨ ਮੋਟੀਵੇਟ ਹੁੰਦੇ ਨੇ ਅਜਿਹੇ ਟੂਰਨਾਮੈਂਟ ਦੇ ਕੈਂਪਾਂ ਦੇ ਨਾਲ?
ਦੇਖੋ ਜੀ, ਮੈਂ ਤਾਂ ਸਾਰਿਆਂ ਦਾ ਤਾਂ ਕਰੂੰਗਾ ਕਰੂੰਗਾ, ਮੈਂ ਪਹਿਲਾਂ ਸ਼ਿਵਮ ਦਾ ਧੰਨਵਾਦ ਕਰੂੰਗਾ ਕਿ ਇੰਨੇ ਭਰਾ ਇਕੱਠੇ ਕਰਨੇ, ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਦੀ ਡੇਟ 'ਚ ਇੱਕ ਨਿੱਕੇ ਜਿਹੇ ਸੱਦੇ ਤੇ ਇੰਨੇ ਭਰਾਵਾਂ ਨੂੰ ਇਕੱਠਾ ਕਰਨਾ ਬਹੁਤ ਵੱਡੀ ਗੱਲ ਹੈ ਜੀ, ਕਿ ਅੱਜ ਦੀ ਡੇਟ ਕਿਸੇ ਨੂੰ ਕੰਮ ਦੇ ਵਿੱਚੋਂ ਕੱਢਣਾ ਹੋਵੇ ਨਾ ਤੇ ਬੰਦਾ ਬਹੁਤ ਕਰਨਾ ਪੈਂਦਾ। ਇਹ ਭਰਾ ਇੱਕ ਸੱਦਾ ਦਿੰਦਾ ਤੇ ਸਾਰੇ ਭਰਾ ਇਕੱਠੇ ਹੋ ਜਾਂਦੇ ਆ। ਕਿਉਂ? ਕਿਉਂਕਿ ਇਹਨੇ ਸਿਰਫ ਚੰਗੇ ਕੰਮਾਂ ਨੂੰ ਹੀ ਸਾਰਿਆਂ ਨੂੰ ਲਾਇਆ ਹੋਇਆ। ਇਹਨੇ ਅੱਜ ਤੱਕ ਕਿਸੇ ਨੂੰ ਇਹ ਨਹੀਂ ਕਿਹਾ ਕਿ ਚਲੋ ਆਪਾਂ ਦਾਰੂ ਪੀਣ ਜਾਣੀ ਹੈ ਜਾਂ ਆਪਾਂ ਕੋਈ ਨਸ਼ਾ ਕਰਨਾ ਜਾਂ ਕੁਝ ਵੀ। ਇਹਨੇ ਅਵੇਅਰ ਹੀ ਕੀਤਾ ਸਾਰਿਆਂ ਨੂੰ ਔਰ ਇਹਨੇ ਜਿਹੜਾ ਚੰਗਾ ਕੰਮ ਕੀਤਾ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਭਰਾ ਦਾ ਕਿ ਇਦਾਂ ਹੀ ਸਾਰੇ, ਮੈਂ ਇਹੀ ਅਪੀਲ ਵੀ ਕਰੂੰਗਾ ਸਾਰੇ ਨੌਜਵਾਨਾਂ ਨੂੰ ਕਿ ਇਦਾਂ ਹੀ ਮੇਰੇ ਭਰਾ ਦੇ ਨਾਲ ਜੁੜਦੇ ਰਹੋ। ਸ਼ੁਭਮ ਦੀ ਸੋਚ ਤੇ ਆਪਾਂ ਪਹਿਰਾ ਦੇ ਕੇ ਚੰਗੇ ਕੰਮਾਂ ਵੱਲ ਵਧਣਾ ਜੀ ਸਾਰਿਆਂ ਨੇ।
ਸ਼ੁਭਮ, ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਮੈਸੇਜ ਆਈ ਹੋਇਆ ਬਸ ਚੰਗੇ ਕੰਮ ਕਰੋ। ਆਪਾਂ ਛੋਟੇ ਤੋਂ ਚਾਲੂ ਕੀਤਾ, ਤੁਸੀਂ ਵੀ ਸਾਰੇ ਕਰੋ ਤੇ ਬਹੁਤ ਯੂਥ ਕਰ ਸਕਦੇ। ਯੂਥ ਚਾਹੇ ਸਰਕਾਰ ਪਲਟ ਸਕਦੀ, ਯੂਥ ਚਾਹੇ ਬਹੁਤ ਕੁਝ ਕਰ ਸਕਦੀ ਹੈ। ਬਸ ਇਹੀ ਮੈਸੇਜ ਹੈ ਯੂਥ ਨੂੰ, ਸਾਰੇ ਇਕੱਠੇ ਹੋ, ਕੁਝ ਵੀ ਕਰੋ, ਛੋਟੇ ਤੋਂ ਆਪਾਂ ਚਾਲੂ ਕਰਾਂਗੇ ਤਾਂ ਜਾ ਕੇ ਵੱਡਾ ਹੋਊਗਾ। ਬਸ ਚੰਗੇ ਕੰਮ ਕਰੋ, ਬਸ ਜਿਹੜੇ ਮਰਜ਼ੀ ਕਰੋ।
ਤਾਂ ਬਿਲਕੁਲ ਇਸ ਸ਼ੁਭਮ ਅਰੋੜਾ, ਜਿਨ੍ਹਾਂ ਦੇ ਵੱਲੋਂ ਪੂਰੀ ਜਾਣਕਾਰੀ ਹੈ ਸਾਂਝੀ ਕੀਤੀ ਗਈ ਹੈ ਕ੍ਰਿਕਟ ਟੂਰਨਾਮੈਂਟ ਨੂੰ ਲੈ ਕੇ। ਯਾਰਾਂ ਦੀ ਯਾਦ ਦੇ ਵਿੱਚ ਸ਼ਹੀਦ ਊਧਮ ਸਿੰਘ ਆਰਗੇਨਾਈਜੇਸ਼ਨ ਦੇ ਵੱਲੋਂ ਇਹ ਕ੍ਰਿਕਟ ਟੂਰਨਾਮੈਂਟ ਹੈ ਉਹ ਕਰਵਾਇਆ ਜਾ ਰਿਹਾ। ਦੂਜਾ ਟੂਰਨਾਮੈਂਟ ਹੈ ਕਰਵਾਇਆ ਜਾ ਰਿਹਾ। ਲੱਖ ਰੁਪਈਆ ਪਹਿਲਾ ਇਨਾਮ ਹੈ, 51,000 ਦੂਜਾ, ਤੇ ਬਾਈਕਾਂ ਦਿੱਤੀਆਂ ਜਾ ਰਹੀਆਂ ਨੇ, ਟੈਲੀਫੋਨ ਜਿਹੜੇ ਨੇ ਉਹ ਦਿੱਤੇ ਜਾਣੇ ਨੇ। ਤਾਂ ਯੂਥ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਇਹ ਉਪਰਾਲੇ ਜਿੱਥੇ ਸਰਕਾਰ ਦੇ ਵੱਲੋਂ ਖੇਡਾਂ ਵਤਨ ਪੰਜਾਬ ਵਿੱਚ ਲਈਆਂ ਜਾ ਰਹੀਆਂ, ਉੱਥੇ ਹੀ ਕੁਝ ਐਨਜੀਓ ਨੇ ਜਿਹੜੀਆਂ ਆਪ ਅੱਗੇ ਹੋ ਕੇ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਯਾਰਾਂ ਦੀ ਯਾਦ ਦੇ ਵਿੱਚ ਸ਼ਹੀਦ ਊਧਮ ਸਿੰਘ ਆਰਗੇਨਾਈਜੇਸ਼ਨ ਦੇ ਵੱਲੋਂ ਦੋ ਰੋਜ਼ਾ ਕ੍ਰਿਕਟ ਟੂਰਨਾਮੈਂਟ ਹੈ Ludhiana ਦੇ ਵਿੱਚ ਕਰਾਇਆ ਜਾ ਰਿਹਾ ਤੇ ਦੂਜਾ ਕ੍ਰਿਕਟ ਟੂਰਨਾਮੈਂਟ ਹੈ ਕਰਵਾਇਆ ਜਾ ਰਿਹਾ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵੱਡੀ ਗਿਣਤੀ ਵਿੱਚ ਨੌਜਵਾਨ ਪਹੁੰਚ ਰਹੇ ਨੇ। ਯਾਰਾਂ ਦੀ ਯਾਦ ਦੇ ਵਿੱਚ ਇਹ ਕ੍ਰਿਕਟ ਟੂਰਨਾਮੈਂਟ ਹੈ ਜਿਹੜਾ ਸ਼ਹੀਦ ਊਧਮ ਸਿੰਘ ਆਰਗੇਨਾਈਜੇਸ਼ਨ ਦੇ ਵੱਲੋਂ ਕਰਵਾਇਆ ਜਾ ਰਿਹਾ ਹੈ। ਤਾਂ ਦੂਜਾ ਕ੍ਰਿਕਟ ਟੂਰਨਾਮੈਂਟ ਹੈ, ਪੰਜਾਬ ਭਰ ਤੋਂ ਵੱਖ-ਵੱਖ ਟੀਮਾਂ ਇੱਥੇ ਪਹੁੰਚ ਕੇ ਪਾਰਟਿਸਿਪੇਟ ਕਰ ਰਹੀਆਂ ਨੇ। ਨੌਜਵਾਨਾਂ ਨੂੰ ਨਸ਼ਿਆਂ ਦੇ ਦਰਿਆ ਚੋਂ ਕੱਢ ਕੇ ਖੇਡਾਂ ਦੇ ਨਾਲ ਜੋੜਨ ਦੇ ਲਈ ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ, ਉੱਥੇ ਵੱਖ-ਵੱਖ ਐਨਜੀਓ ਦੇ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਨੇ। ਤਾਂ ਸ਼ੁਭਮ ਅਰੋੜਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸ਼ੁਭਮ, ਦੂਜਾ ਕ੍ਰਿਕਟ ਟੂਰਨਾਮੈਂਟ ਹੈ, ਪਹਿਲੇ ਟੂਰਨਾਮੈਂਟ ਦਾ ਰਿਸਪੌਂਸ ਕਿਹੋ ਜਿਹਾ ਰਿਹਾ ਸੀ ਔਰ ਦੂਸਰਾ ਕ੍ਰਿਕਟ ਟੂਰਨਾਮੈਂਟ ਕਰਵਾ ਰਹੇ ਹੋ, ਕਿਵੇਂ ਦੇਖਦੇ ਹੋ?
ਪਹਿਲਾਂ ਵੀ ਬਹੁਤ ਵਧੀਆ ਕਰੀ, ਹੁਣ ਉਸ ਤੋਂ ਵਧੀਆ ਆਪਾਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਤੁਸੀਂ ਦੇਖ ਲਓ ਆਪ ਹੀ ਕਿੰਨਾ ਵਧੀਆ ਅਸੀਂ ਸਾਰੇ ਭਰਾਵਾਂ ਦੇ ਸਾਥ ਨਾਲ ਟੂਰਨਾਮੈਂਟ ਕਰਵਾ ਰਹੇ ਹਾਂ। ਇਨਾਮ ਵੀ ਇਸ ਵਾਰ ਵੱਡੇ ਕਰਤੇ ਆ।
ਲੱਖ ਪਹਿਲਾ ਕਰਤਾ, 51 ਦੂਸਰਾ ਕਰਤਾ, ਦੋ ਬਾਈਕ ਰੱਖਤੇ, ਦੋ ਫੋਨ ਰੱਖਤੇ, ਥਾਈਲੈਂਡ ਦਾ ਟ੍ਰਿਪ ਦੇ ਦਿੱਤਾ। ਹੋਰ ਆਪਾਂ ਜਿਵੇਂ ਆਪਣੇ ਭਰਾ ਕੋਈ ਇਨਾਮ ਲਾ ਰਹੇ ਤੇ ਕੋਈ ਛੱਕੇ ਤੇ ਲਾ ਰਿਹਾ, ਕੋਈ ਚੌਕੇ ਤੇ ਲਾ ਰਿਹਾ, ਕੋਈ ਆਊਟ ਤੇ ਲਾ ਰਿਹਾ, ਮਤਲਬ ਬਹੁਤ ਅਪਡੇਟ ਕੀਤਾ ਇਸ ਵਾਰ ਆਪਾਂ। ਮੈਂ ਜਿਹੜਾ ਪ੍ਰੋਗਰਾਮ ਆਪਾਂ ਸਾਰੇ ਭਰਾਵਾਂ ਦੇ ਸਾਥ ਨਾਲ ਕੀਤਾ, ਇਕੱਲੇ ਆਪਾਂ ਕੁਛ ਨਹੀਂ ਕਰ ਸਕਦੇ। ਸਭ ਨੇ ਆਪਣਾ ਆਪਣਾ ਰੋਲ ਪਲੇ ਕੀਤਾ ਟੂਰਨਾਮੈਂਟ ਕਰਾਉਣ ਦੇ ਵਿੱਚ।
ਸੋ ਟੀਮਾਂ ਕਿੱਥੋਂ ਕਿੱਥੋਂ ਆ ਰਹੀਆਂ ਨੇ ਪਾਰਟਿਸਿਪੇਟ ਕਰਨ ਦੇ ਲਈ?
ਰਾਜਸਥਾਨ ਤੋਂ, ਹਰਿਆਣਾ, ਪੂਰੇ ਪੰਜਾਬ ਤੋਂ ਆ ਰਹੀਆਂ, ਮਤਲਬ ਬਾਹਰੋਂ ਵੀ ਆ ਰਹੀਆਂ, ਮਤਲਬ ਇਕੱਲੀ ਪੰਜਾਬ ਨਾਲ ਦੀ ਸਟੇਟਾਂ ਤੋਂ ਵੀ ਆ ਰਹੀ, ਇਕੱਲੀ ਪੰਜਾਬ ਤੋਂ ਨਹੀਂ ਹੈਗੀ, ਸਭ ਪਾਸੋਂ ਆ ਰਹੀਆਂ ਟੀਮਾਂ ਜੀ।
ਤੇ ਨਾਲ ਦੀਆਂ ਸਟੇਟਾਂ ਤੋਂ ਵੀ ਆ ਰਹੀਆਂ। ਅੱਛਾ, ਫਿਰ ਉਹਨਾਂ ਦੇ ਰਹਿਣ ਸਹਿਣ ਦਾ ਵੀ ਇੰਤਜ਼ਾਮ ਕੀਤਾ ਗਿਆ ਹੈ?
ਨਹੀਂ, ਉਹ ਰਹਿਣ ਸਹਿਣ ਦਾ ਇੰਤਜ਼ਾਮ ਨਹੀਂ, ਉਹ ਸਵੇਰੇ ਸਵੇਰੇ ਹੀ ਆਏ ਆ, ਸਵੇਰੇ ਸਵੇਰੇ ਆਏ ਜੀ।
ਅੱਛਾ, ਸਵੇਰੇ ਸਵੇਰੇ ਆ ਗਏ। ਠੀਕ ਹੈ, ਕਿੰਨੀਆਂ ਟੀਮਾਂ ਪਾਰਟਿਸਿਪੇਟ ਕਰ ਰਹੀਆਂ ਨੇ?
35 ਟੀਮਾਂ ਜੀ।
35 ਟੀਮਾਂ।
ਹਾਂਜੀ।
ਅੱਛਾ, ਕੀ ਮੋਟਿਵ ਕੀ ਹੈ ਇਸ ਦੇ ਪਿੱਛੇ ਕ੍ਰਿਕਟ ਟੂਰਨਾਮੈਂਟ ਕਰਾਉਣ ਦੇ ਪਿੱਛੇ?
ਮੋਟਿਵ ਹੈ ਬਸ ਸਾਡੇ ਭਰਾ ਸੀ ਤਿੰਨ, ਉਹਨਾਂ ਦੀ ਡੈਥ ਹੋ ਗਈ ਸੀ, ਚਾਰ ਸੋਰੀ, ਤੇ ਤਾਂ ਕਰਕੇ ਉਹਨਾਂ ਦੀ ਯਾਦ ਟੂਰਨਾਮੈਂਟ ਕਰਾਇਆ ਜਾ ਰਿਹਾ। ਇੱਕ ਮੁੰਡਾ ਕਮਲ ਆ, ਇੱਕ ਸਾਹਿਲ ਆ, ਇੱਕ ਦਲੀਪ ਹੈ, ਇੱਕ ਮੁੰਡਾ ਗੋਲਡੀ ਹੈ ਜੀ, ਉਹਨਾਂ ਦੀ ਯਾਦ ਕਰਕੇ ਆਪਾਂ ਟੂਰਨਾਮੈਂਟ ਕਰਾ ਰਹੇ ਜੀ। ਹਾਂਜੀ।
ਅੱਛਾ, ਕੀ ਲੱਗਦਾ ਕਿ ਜਿਵੇਂ ਸਰਕਾਰ ਇੱਕ ਪਾਸੇ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਖੇਡਾਂ ਵਤਨ ਪੰਜਾਬ ਦੀਆਂ ਕਰਾ ਰਹੀਆਂ ਹੈ, ਤੁਹਾਡੇ ਵਰਗੇ ਨੌਜਵਾਨ ਵੀ ਅੱਗੇ ਆ ਰਹੇ ਨੇ, ਕਿ ਇਹ ਵਧੀਆ ਮੈਸੇਜ ਆਉਂਦਾ ਯੂਥ ਦੇ ਵਿੱਚ?
ਸਾਰੇ ਕੰਮ ਸਰਕਾਰਾਂ ਦੇ ਨਹੀਂ ਆ, ਕੁਛ ਕੰਮ ਸਾਡੇ ਵੀ ਆ। ਆਪਾਂ ਨੂੰ ਸਾਰੇ ਭਰਾਵਾਂ ਨੂੰ ਇੱਦਾਂ ਦੇ ਕੰਮ ਕਰਨੇ ਚਾਹੀਦੇ ਆ। ਨਸ਼ਾ ਲੋਕੀ ਤਦੀ ਹੋ ਗਏ ਅਵੇਅਰ, ਨਸ਼ਾ ਛੱਡੂਗੀ ਯੂਥ ਜਿਹੜੇ ਬਾਕੀ ਤਾਂ ਚਲੋ ਲੋਕੀ ਸੁਧਰ ਗਿਆ, ਮਤਲਬ ਬਹੁਤ ਘੱਟ ਨਸ਼ਾ ਹੋ ਗਿਆ, ਸਰਕਾਰ ਵੀ ਚੰਗੇ ਕੰਮ ਕਰ ਰਹੀ ਆ। ਤੇ ਬਸ ਮੈਂ ਲੋਕਾਂ ਨੂੰ ਇਹੀ ਮੈਸੇਜ ਦਊਂਗਾ, ਇੱਦਾਂ ਦੇ ਉਪਰਾਲੇ ਕਰਦੇ ਰਹੋ, ਚੰਗੇ ਕੰਮ ਕਰਦੇ ਰਹੋ, ਮਤਲਬ ਲੋਕੀ ਅਵੇਅਰ ਹੋ ਗਏ, ਮਤਲਬ ਯੂਥ ਚੰਗੇ ਕੰਮਾਂ ਲੱਗੂਗੇ। ਆਪਾਂ ਜਿਵੇਂ ਆਪਾਂ ਵੀ ਛੋਟੇ ਤੇ ਚਾਲੂ ਹੋਏ ਸੀ, ਅੱਜ ਇੰਨਾ ਵੱਡਾ ਟੂਰਨਾਮੈਂਟ ਕਰਾਤਾ। ਤੇ ਬਸ ਮੈਂ ਹੀ ਮੈਸੇਜ ਦਊਂਗਾ, ਸਾਰੇ ਚੰਗੇ ਇੱਦਾਂ ਦੇ ਕੰਮ ਕਰ, ਬਲੱਡ ਕੈਂਪ ਲਗਾਉਣ, ਟੂਰਨਾਮੈਂਟ ਕਰਾਉਣ, ਕਬੱਡੀ ਕੱਪ ਕਰਾਉਣ, ਜੋ ਜੋ ਕਰ ਸਕਦੇ ਆ, ਨੀਡੀ ਪੀਪਲ ਦੀ ਹੈਲਪ ਕਰਨ, ਜੋ ਜੋ ਕਰ ਸਕਦੇ ਕਰਨ, ਬਸ ਇਹੀ ਮੈਸੇਜ ਹੈ ਜੀ।
ਤਾਂ ਬਾਈ ਜੀ, ਮਿਹਨਤ ਕਿੰਨੀ ਕੁ ਕਰਨੀ ਪਈ ਹੈ ਕ੍ਰਿਕਟ ਟੂਰਨਾਮੈਂਟ ਕਰਵਾਉਣ ਦੇ ਲਈ?
ਮਿਹਨਤ ਤਾਂ ਦੇਖੋ ਜੀ ਬਹੁਤ ਜ਼ਿਆਦਾ, ਸਾਰੇ ਭਰਾਵਾਂ ਦਾ ਸਾਥ ਹੈ। ਇਹ ਇਕੱਲੇ ਇੱਕ ਬੰਦੇ ਦਾ ਕਿਸੇ ਨਹੀਂ ਕਰ ਸਕਦਾ। ਇਹ ਸਾਰੇ ਭਰਾ ਜਿਹੜੇ ਤੁਸੀਂ ਦੇਖ ਪਾ ਰਹੇ ਹੋ, ਜਿਹੜੇ ਸ਼ੁਭਮ ਦੇ ਨਾਲ ਭਰਾ ਸਾਰੇ ਖੜ੍ਹੇ ਹੈ, ਇਹ ਸਾਰੇ ਭਰਾਵਾਂ ਦੇ ਯੋਗਦਾਨ ਦੇ ਨਾਲ ਹੀ ਹੋ ਰਿਹਾ ਵਾ। ਹਾਂਜੀ।
ਤੇ ਟੀਮਾਂ ਦਾ ਰਿਸਪੌਂਸ ਕਿਵੇਂ ਦਾ ਮਿਲਦਾ ਹੈ?
ਟੀਮਾਂ ਦਾ ਰਿਸਪੌਂਸ ਬਹੁਤ ਵਧੀਆ ਜੀ। ਟੀਮਾਂ ਬਹੁਤ ਖੁਸ਼ ਨੇ ਇੱਥੇ ਆ ਕੇ ਸਾਡੇ ਕੱਪ ਦੇ ਵਿੱਚ, ਬਹੁਤ ਖੁਸ਼ ਨੇ, ਕਿਉਂਕਿ ਪਹਿਲਾ ਇਨਾਮ ਜਿਹੜਾ 1 ਲੱਖ ਰੁਪਏ ਰੱਖਿਆ ਗਿਆ ਜੀ, ਦੂਸਰਾ ਇਨਾਮ 51,000 ਰੱਖਿਆ ਗਿਆ ਜੀ, ਫੋਨ ਦਿੱਤੇ ਜਾ ਰਹੇ ਆ ਜੀ ਥਾਈਲੈਂਡ ਦਾ, ਜਿਵੇਂ ਸ਼ੁਭਮ ਨੇ ਦੱਸਿਆ ਟ੍ਰਿਪ ਵੀ ਦਿੱਤਾ ਜਾ ਰਿਹਾ। ਟੀਮਾਂ ਬਹੁਤ ਖੁਸ਼ ਨੇ। ਉਸ ਤੋਂ ਇਲਾਵਾ ਜਿਹੜੀਆਂ ਬਾਈਕਾਂ ਦਿੱਤੀਆਂ ਜਾ ਰਹੀਆਂ ਔਰ ਹਰ ਬੋਲ ਤੇ ਕੋਈ ਵਿਕਟ ਲੈ ਰਿਹਾ, ਕੋਈ ਸਿਕਸ ਸਿਕਸ ਮਾਰ ਰਿਹਾ, ਉਹਨਾਂ ਨੂੰ ਅਲੱਗ ਸਾਡੇ ਭਰਾਵਾਂ ਵੱਲੋਂ ਮਾਨ ਸਨਮਾਨ ਦਿੱਤਾ ਜਾ ਰਿਹਾ ਜੀ।
ਤੇ ਕੈਸ਼ ਇਨਾਮ ਵੀ ਦਿੱਤੇ ਜਾ ਰਹੇ ਨਾਲ ਦੀ ਨਾਲ?
ਜੀ ਜੀ, ਬਿਲਕੁਲ ਬਿਲਕੁਲ, ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਸਾਡੇ ਭਰਾ ਉੱਥੇ ਕੋਈ ਸਿਕਸ ਮਾਰ ਰਿਹਾ, ਉਹਨੂੰ 1100 ਦਿੱਤਾ ਜਾ ਰਿਹਾ, ਕੋਈ ਵਿਕਟ ਲੈ ਰਿਹਾ 2100 ਦਿੱਤਾ ਜਾ ਰਿਹਾ, ਭਰਾਵਾਂ ਦੇ ਵੱਲੋਂ ਦਿੱਤਾ ਜਾ ਰਿਹਾ ਜੀ।
ਨੌਜਵਾਨ ਮੋਟੀਵੇਟ ਹੁੰਦੇ ਨੇ ਅਜਿਹੇ ਟੂਰਨਾਮੈਂਟ ਦੇ ਕੈਂਪਾਂ ਦੇ ਨਾਲ?
ਦੇਖੋ ਜੀ, ਮੈਂ ਤਾਂ ਸਾਰਿਆਂ ਦਾ ਤਾਂ ਕਰੂੰਗਾ ਕਰੂੰਗਾ, ਮੈਂ ਪਹਿਲਾਂ ਸ਼ਿਵਮ ਦਾ ਧੰਨਵਾਦ ਕਰੂੰਗਾ ਕਿ ਇੰਨੇ ਭਰਾ ਇਕੱਠੇ ਕਰਨੇ, ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਦੀ ਡੇਟ 'ਚ ਇੱਕ ਨਿੱਕੇ ਜਿਹੇ ਸੱਦੇ ਤੇ ਇੰਨੇ ਭਰਾਵਾਂ ਨੂੰ ਇਕੱਠਾ ਕਰਨਾ ਬਹੁਤ ਵੱਡੀ ਗੱਲ ਹੈ ਜੀ।
ਕਿ ਅੱਜ ਦੀ ਜਿਹੜੀ ਕਿਸੇ ਨੂੰ ਕੰਮ ਦੇ ਵਿੱਚੋਂ ਕੱਢਣਾ ਹੋਵੇ ਨਾ, ਤੇ ਬੰਦਾ ਬਹੁਤ ਕਰਨਾ ਪੈਂਦਾ ਹੈ। ਇਹ ਭਰਾ ਇੱਕ ਸੱਦਾ ਦਿੰਦਾ ਤੇ ਸਾਰੇ ਭਰਾ ਇਕੱਠੇ ਹੋ ਜਾਂਦੇ ਆ। ਕਿਉਂ? ਕਿਉਂਕਿ ਇਹਨੇ ਸਿਰਫ ਚੰਗੇ ਕੰਮਾਂ ਨੂੰ ਹੀ ਸਾਰਿਆਂ ਨੂੰ ਲਾਇਆ ਹੋਇਆ। ਇਹਨੇ ਅੱਜ ਤੱਕ ਕਿਸੇ ਨੂੰ ਇਹ ਨਹੀਂ ਕਿਹਾ ਕਿ ਚਲੋ ਆਪਾਂ ਦਾਰੂ ਪੀਣ ਜਾਣੀ ਹੈ ਜਾਂ ਆਪਾਂ ਕੋਈ ਨਸ਼ਾ ਕਰਨਾ ਜਾਂ ਕੁਝ ਵੀ। ਇਹਨੇ ਅਵੇਅਰ ਹੀ ਕੀਤਾ ਸਾਰਿਆਂ ਨੂੰ ਔਰ ਇਹਨੇ ਜਿਹੜਾ ਚੰਗਾ ਕੰਮ ਕੀਤਾ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਭਰਾ ਦਾ ਕਿ ਇਦਾਂ ਹੀ ਸਾਰੇ, ਮੈਂ ਇਹੀ ਅਪੀਲ ਵੀ ਕਰੂੰਗਾ ਸਾਰੇ ਨੌਜਵਾਨਾਂ ਨੂੰ ਕਿ ਇਦਾਂ ਹੀ ਮੇਰੇ ਭਰਾ ਦੇ ਨਾਲ ਜੁੜਦੇ ਰਹੋ। ਸ਼ੁਭਮ ਦੀ ਸੋਚ ਤੇ ਆਪਾਂ ਪਹਿਰਾ ਦੇ ਕੇ ਚੰਗੇ ਕੰਮਾਂ ਵੱਲ ਵਧਣਾ ਜੀ ਸਾਰਿਆਂ ਨੇ।
ਸ਼ੁਭਮ, ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਮੈਸੇਜ ਆਈ ਵਾ, ਬਸ ਚੰਗੇ ਕੰਮ ਕਰੋ। ਆਪਾਂ ਛੋਟੇ ਤੋਂ ਚਾਲੂ ਕੀਤਾ, ਤੁਸੀਂ ਵੀ ਸਾਰੇ ਕਰੋ ਤੇ ਬਹੁਤ ਯੂਥ ਕਰ ਸਕਦੇ। ਯੂਥ ਚਾਹੇ ਸਰਕਾਰ ਪਲਟ ਸਕਦੀ, ਯੂਥ ਚਾਹੇ ਬਹੁਤ ਕੁਝ ਕਰ ਸਕਦੀ ਹੈ। ਬਸ ਇਹੀ ਮੈਸੇਜ ਆ ਯੂਥ ਨੂੰ, ਸਾਰੇ ਇਕੱਠੇ ਹੋ, ਕੁਝ ਵੀ ਕਰੋ। ਛੋਟੇ ਤੋਂ ਆਪਾਂ ਚਾਲੂ ਕਰਾਂਗੇ ਤਾਂ ਜਾ ਕੇ ਵੱਡਾ ਹੋਊਗਾ। ਬਸ ਚੰਗੇ ਕੰਮ ਕਰੋ, ਬਸ ਜਿਹੜੇ ਮਰਜ਼ੀ ਕਰੋ।
ਬਿਲਕੁਲ, ਇਸ ਸ਼ੁਭਮ ਅਰੋੜਾ ਜਿਨ੍ਹਾਂ ਦੇ ਵੱਲੋਂ ਪੂਰੀ ਜਾਣਕਾਰੀ ਹੈ ਸਾਂਝੀ ਕੀਤੀ ਗਈ ਹੈ ਕ੍ਰਿਕਟ ਟੂਰਨਾਮੈਂਟ ਨੂੰ ਲੈ ਕੇ। ਯਾਰਾਂ ਦੀ ਯਾਦ ਦੇ ਵਿੱਚ ਸ਼ਹੀਦ ਊਧਮ ਸਿੰਘ ਆਰਗੇਨਾਈਜੇਸ਼ਨ ਦੇ ਵੱਲੋਂ ਇਹ ਕ੍ਰਿਕਟ ਟੂਰਨਾਮੈਂਟ ਹੈ ਉਹ ਕਰਵਾਇਆ ਜਾ ਰਿਹਾ। ਦੂਜਾ ਟੂਰਨਾਮੈਂਟ ਹੈ ਕਰਵਾਇਆ ਜਾ ਰਿਹਾ। ਲੱਖ ਰੁਪਈਆ ਪਹਿਲਾ ਇਨਾਮ ਹੈ, 51,000 ਦੂਜਾ ਅਤੇ ਬਾਈਕਾਂ ਦਿੱਤੀਆਂ ਜਾ ਰਹੀਆਂ ਨੇ, ਟੈਲੀਫੋਨ ਜਿਹੜੇ ਨੇ ਉਹ ਦਿੱਤੇ ਜਾਣੇ ਨੇ। ਤਾਂ ਯੂਥ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਇਹ ਉਪਰਾਲੇ ਜਿੱਥੇ ਸਰਕਾਰ ਦੇ ਵੱਲੋਂ ਖੇਡਾਂ ਮਤਲਬ ਪੰਜਾਬ ਵਿੱਚ ਲਈਆਂ ਜਾ ਰਹੀਆਂ, ਉੱਥੇ ਹੀ ਕੁਝ ਐਨਜੀਓ ਨੇ ਜਿਹੜੀਆਂ ਆਪ ਅੱਗੇ ਹੋ ਕੇ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, Ludhiana.
ਸੱਤੀ ਭਾਜੀ ਕਿੰਨੇ ਰਨ?